ਆਰਡਰ ਦੀਆਂ ਗੱਲਾਂ ਕਰਦਾ, ਦੂਜੇ ਪਾਸੇ ਲਗਾਤਾਰ ਧੱਕੇਸ਼ਾਹੀ ਹੋ ਰਹੀ ਆ, ਚਾਹੇ ਉਹ ਕਰਨਲ ਬਾਠ ਮਾਮਲਾ ਹੋਵੇ, ਚਾਹੇ ਉਹ ਨਰਿੰਦਰ ਦੀਪ ਦਾ ਤੇ ਹੁਣ ਲੱਖੇ ਸਿਧਾਣੇ ਦਾ। ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਹ ਤੋਂ ਇਲਾਵਾ ਵੀ ਆਪਾਂ ਅੱਗੇ ਚੱਲ ਪਓ, ਕੱਲ੍ਹ ਹੀ ਖਰੜ ਦੇ ਵਿੱਚ ਇੱਕ ਬੀਬੀ ਨੂੰ ਸ਼ਰੇਆਮ ਪੁਲਿਸ ਵਾਲਾ ਸੜਕ ਵਿਚਾਲੇ ਥੱਪੜ ਮਾਰ ਰਿਹਾ, ਇੱਕ ਨਿਹੰਗ ਸਿੰਘ ਨੂੰ ਫੜ ਕੇ ਕੁੱਟਿਆ ਜਾ ਰਿਹਾ। ਇਹ ਇੱਕ ਦਿਨ ਦੇ ਵਿੱਚ ਇੱਕ ਘਟਨਾ ਨਹੀਂ, ਇੱਕ ਦਿਨ 'ਚ ਕਈ ਘਟਨਾਵਾਂ ਵਾਪਰਦੀਆਂ ਨੇ। ਖਾਸ ਤੌਰ ਤੇ ਪੰਜਾਬ ਦੇ ਵਿੱਚ ਸਿੱਖਾਂ ਦੇ ਮੁੰਡਿਆਂ ਨੂੰ ਟਾਰਗੇਟ ਕਰਕੇ ਕਿਵੇਂ ਮਾਰਿਆ ਜਾ ਰਿਹਾ। ਲੱਤਾਂ 'ਚ, ਬਾਹਾਂ 'ਚ, ਪੱਟਾਂ 'ਚ ਤਾਂ ਰੋਜ਼ ਗੋਲੀਆਂ ਮਾਰਦੇ ਆ ਪੰਜ ਚਾਰ ਦੇ। ਇਹ ਇਹ ਕਹਾਣੀ ਬਣਾ ਲਈ, ਇੱਕੋ ਹੀ ਕਹਾਣੀ ਘੜਦੇ ਆ ਜੀ। ਅੱਜ ਇੱਕ ਮੁੰਡੇ ਦੇ ਗੋਲੀ ਮਾਰੀ ਇਹਨਾਂ ਨੇ ਲੱਤ 'ਚ, ਕਹਿੰਦੇ ਜੀ ਪੁਲਿਸ ਦੀ ਗੱਡੀ 'ਚੋਂ ਭੱਜ ਨਿਕਲਿਆ ਸੀਗਾ। ਜੇ ਭੱਜ ਗਿਆ ਸੀ, ਫੜਿਆ ਕਿਉਂ ਨਹੀਂ ਗਿਆ? ਗੋਲੀ ਮਾਰਨੀ ਸੀ। ਜਾਂ ਜਦੋਂ ਵੀ ਇਹ ਕਿਸੇ ਦੇ ਗੋਲੀ ਮਾਰਦੇ ਆ ਲੱਤ ਬਾਂਹ 'ਚ, ਕੋਈ ਕਹਾਣੀ ਦੁਹਰਾਉਂਦੇ ਆ। ਅਸੀਂ ਰਿਕਵਰੀ ਕਰਾਉਣ ਗਏ ਜੀ, ਇਹਨੇ ਕੱਢ ਕੇ ਅਸਲਾ ਸਾਡੇ ਚਲਾਤਾ ਜੀ, ਸਾਡੇ ਪੁਲਿਸ ਵਾਲੇ ਦੇ ਪੱਗ 'ਚ ਵੱਜ ਗਿਆ ਸੀ, ਜਵਾਬੀ ਕਾਰਵਾਈ 'ਚ ਇਹਦੇ ਗੋਲੀ ਮਾਰਤੀ। ਪੀਲੀਭੀਤ ਦੇ ਵਿੱਚ ਤਿੰਨ ਨੌਜਵਾਨ ਝੂਠੇ ਮੁਕਾਬਲੇ ਇੱਥੋਂ ਚੱਕ ਕੇ ਲਿਜਾ ਕੇ ਮਾਰੇ, ਬਠਿੰਡੇ ਮਾਰਿਆ, ਪਟਿਆਲੇ ਦੇ ਵਿੱਚ ਮੁੰਡਾ ਇਹਨਾਂ ਨੇ ਜਿਵੇਂ ਸ਼ਿਕਾਰ ਖੇਡਦੇ ਨਾ, ਸ਼ਿਕਾਰ ਸ਼ਿਕਾਰੀ ਸ਼ਿਕਾਰ ਖੇਡਣ ਜਾਂਦਾ ਤੇ ਨਾਲ ਦੇ ਸ਼ਿਕਾਰੀਆਂ ਨੂੰ ਕਹਿੰਦਾ ਵੀ ਤੂੰ ਤੂੰ ਸ਼ਿਕਾਰ ਕਰ, ਤੂੰ ਇਧਰੋਂ ਘੇਰ, ਮੈਂ ਇਧਰੋਂ ਗੋਲੀ ਮਾਰ। ਉਹ ਮੁੰਡੇ ਦੇ ਹੱਥ ਖੜੇ ਕਰਾ ਕੇ ਬਾਹਰ ਕੱਢ ਕੇ ਉਹਨੂੰ ਗੱਡੀ ਦੇ ਵਿੱਚੋਂ ਤੇ ਇੱਕ ਦੂਜੇ ਨਾਲ ਐ ਮਖੌਲ ਝੇਡਾਂ ਕਰਦੇ ਵੀ ਤੂੰ ਮਾਰੇਗਾ ਕਿ ਮੈਂ ਮਾਰੂੰਗਾ, ਤੂੰ ਮਾਰੇਗਾ ਕਿ ਮੈਂ ਮਾਰਾਂ। ਮੂਧਾ ਪਾ ਕੇ ਪੋਸਟਮਾਰਟਮ ਰਿਪੋਰਟਾਂ ਦੇ ਵਿੱਚ ਆ ਗਿਆ, ਉਹ ਮੁੰਡੇ ਦੇ ਸਿਰ 'ਚ ਫਾਇਰ ਮਾਰਿਆ, ਢੂਹੀ 'ਚ ਮਾਰੇ, ਮਗਰੋਂ ਫਾਇਰ ਮਾਰ ਕੇ ਮੁੰਡਾ ਮਾਰਤਾ। ਔਰ ਹੈਰਾਨੀ ਦੀ ਗੱਲ ਦੇਖੋ, ਇਹ ਪੰਜਾਬ ਦਾ, ਇਹ ਮੈਨੂੰ ਲੱਗਦਾ ਅੱਸੀ ਨੱਬੇ ਦੇ ਦੌਰ ਦੇ ਵਿੱਚ ਜਦੋਂ ਝੂਠੇ ਮੁਕਾਬਲੇ ਸਾਡੇ ਨੌਜਵਾਨਾਂ ਦੇ ਹੋ ਰਹੇ ਸੀ ਨਾ, ਸ਼ਾਇਦ ਉਹਨਾਂ ਵੇਲਿਆਂ ਦੇ ਵਿੱਚ ਵੀ ਬੇਅੰਤਾ ਸੀ ਜਿਹੜਾ, ਉਹ ਵੀ ਸ਼ਾਇਦ ਐ ਤੇ ਅਖਬਾਰਾਂ ਦੇ ਜ਼ਰੀਏ, ਬਿਆਨਾਂ ਦੇ ਜ਼ਰੀਏ ਵਧਾਈ ਨਾ ਦਿੰਦਾ ਹੋਵੇ ਵੀ ਆਹ ਸਾਡੇ ਪੁਲਿਸ ਵਾਲਿਆਂ ਨੇ ਆਹ ਕੰਮ ਕੀਤਾ। ਤੇ ਜਿੱਦੇ ਉਹ ਪਟਿਆਲੇ ਮੁੰਡਾ ਮਾਰਿਆ ਨਾ, ਡੀਜੀਪੀ ਪੰਜਾਬ ਤੇ ਮੁੱਖ ਮੰਤਰੀ ਪੰਜਾਬ ਵੱਲੋਂ ਟਵੀਟ ਕੀਤਾ ਗਿਆ ਕਿ ਸਾਡੀ ਪੁਲਿਸ ਨੇ ਬਹੁਤ ਵਧੀਆ ਸ਼ਲਾਘਾਯੋਗ ਕੰਮ ਕੀਤਾ। ਜੇ ਉਸ ਮੁੰਡੇ ਨੇ ਬੱਚਾ ਚੱਕਿਆ ਸੀ, ਉਹ ਮੁੰਡਾ ਫੜ ਲਿਆ ਗਿਆ ਸੀ, ਤੁਹਾਡੇ ਕੋਲ ਅਦਾਲਤ ਸੀਗੀ, ਤੁਹਾਡੇ ਕੋਲੇ ਜੱਜ ਨੇ, ਤੁਹਾਡੇ ਕੋਲੇ ਕਾਨੂੰਨ ਨੇ, ਜੇਲ੍ਹਾਂ ਨੇ, ਮਾਰਨ ਦੀ ਤੁਹਾਨੂੰ ਕਿਹਨੇ ਆਗਿਆ ਦਿੱਤੀ ਹੈ? ਸੋ ਜਿਹੜਾ ਇਹ ਪੁਲਿਸ ਦਾ ਜ਼ਬਰ ਹੈ, ਪੁਲਿਸ ਰਾਜ ਬਣ ਗਿਆ, ਪੁਲਿਸ ਸਟੇਟ ਬਣ ਚੁੱਕੀ ਹੈ, ਇੰਨੀਆਂ ਪਾਵਰਾਂ, ਇੰਨੀਆਂ। ਉੱਥੇ ਪੁਲਿਸ ਵਾਲੇ ਸਾਨੂੰ ਹਵਾਲਾਤ 'ਚ ਬੰਦ ਹੋਏ ਨੂੰ ਪਤਾ ਕੀ ਕਹਿੰਦੇ ਆ? ਕਹਿੰਦੇ ਤੁਹਾਡੇ ਵਰਗੇ ਨਾ ਇੱਥੇ ਛੱਤੀ ਨੂੰ ਲਿਆਉਣੇ ਆ, ਨਾਲੇ ਕੁੱਟਦੇ ਆ, ਨਾਲੇ ਤੁਹਾਡੇ ਸਾਡੇ ਤੜਕੇ। ਤੇ ਜਿਹੜੀ ਬਾਕੀ ਕਹਾਣੀ ਹੋਈ ਹੈ ਉਹਦਾ ਮੈਂ ਕਈ ਵਾਰੀ ਦੁਹਰਾਈ ਚੁੱਕਿਆ ਵੀ ਜੋ ਸਾਡੇ ਨਾਲ ਹੋਇਆ।
ਇੱਕ ਗੱਲ ਨਾ ਲੱਖੇ ਦੇ ਚ ਐਡ ਕਰ ਦਈਏ, ਇਹ ਬਿਆਨ ਦੱਸ ਦਿਓ।
ਆ ਮੈਂ ਬਈ ਬਿਆਨ ਆ ਬਿਆਨ ਵਾਲੀ ਗੱਲ ਪੂਰੀ ਕਰ।
ਮੈਂ ਕਿਹਾ ਉਹ ਨਹੀਂ ਤਾਂ ਜੋ ਆਪਣੇ ਪੰਜਾਬ 'ਚ ਹੋਇਆ ਪਹਿਲਾਂ।
ਹਾਂ, ਮੈਂ ਅੱਜ ਜਿਹੜਾ ਜਿੱਥੇ ਇਹ ਘਟਨਾ ਹੋਈ ਆ, ਤਪੇ ਨਾਕੇ ਦੇ ਉੱਤੇ ਜਿਹਦੇ ਸਾਡੀ ਕੁੱਟਮਾਰ ਹੋਈ, ਸਾਨੂੰ ਚੱਕ ਕੇ ਲੈ ਗਏ ਆ, ਉਸ ਥਾਣੇ ਦਾ ਬਕੂਆ ਬਣਦਾ ਸੀਗਾ। ਉਹ ਥਾਣੇ ਦਾ ਜਿਹੜਾ ਵੀ ਅਧਿਕਾਰੀ ਸੀਗੇ ਪੁਲਿਸ ਵਾਲੇ, ਉਹ ਆ ਕੇ ਬਿਆਨ ਸਾਡਾ ਲਿਖ ਕੇ ਲੈ ਗਏ ਹਸਪਤਾਲ ਦੇ ਵਿੱਚੋਂ। ਹੁਣ ਸਾਨੂੰ ਹਸਪਤਾਲ ਛੁੱਟੀ ਦਿੱਤੀ ਗਈ ਆ। ਉਹਦੇ ਉੱਤੇ ਅਗਲੀ ਇਹ ਕੀ ਕਾਰਵਾਈ ਕਰਦੇ ਆ ਇਹ ਦੇਖਦੇ ਆ, ਕਿਉਂਕਿ ਇਹ ਪਹਿਲਾਂ ਤੋਂ ਹੀ ਹੁੰਦਾ ਆਇਆ। ਜਦੋਂ ਉਹਨਾਂ ਸਮਿਆਂ ਦੌਰਾਨ ਵੀ ਜਦੋਂ ਇਹਨਾਂ ਨੇ ਮੁੰਡੇ ਮਾਰੇ ਨਾ, ਤੇ ਇਹਨਾਂ ਵੱਡਿਆਂ ਅਫਸਰਾਂ ਨੇ ਆਪਣੇ ਜਿਹੜੇ ਬੰਦੇ ਸੀ ਉਹ ਬਚਾਏ ਸਮੇਂ-ਸਮੇਂ ਤੇ, ਉਹਨਾਂ ਨੂੰ ਬਰੀ ਵੀ ਕਰਾਇਆ। ਜੇ ਅੱਜ ਉਹ ਜੇਲ੍ਹਾਂ 'ਚ ਵੀ ਹੈ ਤਾਂ ਉਹਨਾਂ ਨੂੰ ਜੇਲ੍ਹਾਂ 'ਚ ਬੈਠਿਆਂ ਨੂੰ ਵੀ ਸਹੂਲਤਾਂ ਉਹੀ ਦਿੱਤੀਆਂ ਜਾ ਰਹੀਆਂ ਨੇ। ਤੇ ਇਹਦਾ ਸਾਡੇ ਕੋਲ ਸਾਹਮਣੇ ਜਿਹੜਾ ਕੱਲ ਸਾਬਤ ਹੋ ਗਈ ਗੱਲ, ਇਹ ਜਿਹੜਾ ਡੀਐਸਪੀ ਬਰਨਾਲਾ ਕਹਿ ਰਿਹਾ ਕਿ ਜੀ ਅਸੀਂ ਮੁਲਾਹਜ਼ਾ ਕਰਾਇਆ ਬੰਦਿਆਂ ਦਾ, ਸਾਡੇ ਕਿਸੇ ਬੰਦੇ ਦੀ ਕੋਈ ਦਾਰੂ ਨਹੀਂ ਪੀਤੀ। ਤੁਸੀਂ ਹੈਰਾਨੀ ਦੇਖੋ, ਜਿਹੜੇ ਡਾਕਟਰ ਕੋਲੇ ਮੈਨੂੰ ਲੈ ਕੇ ਜਾਂਦੇ ਆ ਤੇ ਮੇਰੀ ਗੱਲ ਵੀ ਨਹੀਂ ਹੋਣ ਦਿੰਦੇ, ਨਾਲ ਦੀ ਨਾਲ ਰਸ ਕਰਾ ਕੇ ਮੈਨੂੰ ਖਿੱਚ ਲਿਆਉਂਦੇ ਆ, ਉਹ ਡਾਕਟਰ ਕਹਿਣਗੇ ਮੈਨੂੰ ਦਾਰੂ ਪੀਤੀ ਹੋਈ ਸੀ। ਸੋ ਹੁਣ ਇਹ ਆਪਦੇ ਮੈਂ ਬਾਈ ਨੇਮ ਨਾਂ ਲਿਖਾਏ ਆ, ਬਾਈ ਨੇਮ ਮੈਂ ਜਿਹੜਾ ਮੇਰੇ ਬਿਆਨ ਹੋਏ ਆ ਉਹ 'ਚ ਮੈਂ ਬਾਈ ਨੇਮ ਇਹਨਾਂ ਬੰਦਿਆਂ ਦੇ ਜਿਹੜੇ ਜਿਹੜੇ ਪੁਲਿਸ ਵਾਲੇ ਸੀਗੇ ਉਹਨਾਂ ਦਾ ਨਾਂ ਲਿਖਾਏ ਆ ਵੀ ਆਹ ਆਹ ਬੰਦਿਆਂ ਨੇ ਸਾਡੇ ਨਾਲ ਆਹ ਆਹ ਕੀਤਾ। ਹੁਣ ਦੇਖਦੇ ਆ ਕੀ ਕਾਰਵਾਈ ਕਰਦੇ ਆ। ਅਗਲੀ ਗੱਲ ਬਾਈ।
ਨਹੀਂ, ਬਸ ਉਹੀ ਕੱਲੀ ਇੱਕ ਗੱਲ ਐਡ ਕਰ ਦਈਏ ਤੇ ਲੱਖਾ ਹੀ ਅੱਗੇ ਦੱਸੂ ਕਿ ਇਹ ਕੁਝ ਫਿਰਕਿਆਂ ਨੂੰ, ਕੁਝ ਲੋਕਾਂ ਨੂੰ ਵਹਿਮ ਹੁੰਦਾ ਹੈ ਕਿ ਪੁਲਸੀਆ ਤਸ਼ੱਦਦ ਇੱਥੋਂ ਤੱਕ ਹੀ ਰੋਕੂਗਾ।
ਅੱਗੇ ਕੋਈ ਐਕਸ਼ਨ ਵੀ ਰੱਖ।
ਜਦੋਂ ਪਿਛਲਾ ਤਸ਼ੱਦਦ ਹੋਇਆ ਸੀ ਨਾ, ਸੁਮੇਧ ਸੈਣੀ ਦੇ ਵਿਕਟਮ ਕੌਣ ਸੀਗੇ? ਉਹ ਕੋਈ ਇਕੱਲੇ ਸਿੱਖ ਨਹੀਂ ਸੀਗੇ, ਹਿੰਦੂ ਵੀ ਸੀ, ਕੋਈ ਇੱਕ ਵਰਗ ਨਹੀਂ ਸੀ, ਸਾਰੇ ਹੀ ਸੀਗੇ। ਜਦੋਂ ਇਹ ਚੀਜ਼ ਹੁੰਦੀ ਹੈ ਨਾ, ਤਾਂ ਉਹ ਗੱਲ ਚਾਰ ਚਫੇਰੇ ਜਾਂਦੀ ਹੈ। ਅੱਜ ਵੀ ਅਸੀਂ ਪੰਜਾਬ ਨੂੰ ਕੀ ਕਹਿ ਰਹੇ ਹਾਂ ਕਿ ਪੁਲਸੀਆ ਤਸ਼ੱਦਦ ਰੁਕਣਾ ਨਹੀਂਗਾ, ਇਹ ਇਹ ਵੱਧਦਾ ਜਾਣਾ। ਰੋਕਣਾ ਕਿਹਨੇ ਯਾਰ, ਮੈਨੂੰ ਦੱਸੋ? ਰੋਕਣਾ ਸਿਵਲ ਗਵਰਨਮੈਂਟ ਨੇ ਹੈ। ਗਵਰਨਮੈਂਟ ਰੋਕਣ ਵਾਲੀ ਲੱਗ ਰਹੀ ਹੈ ਤੁਹਾਨੂੰ? ਉਹਨਾਂ ਦਾ ਤਾਂ ਜਲੂਸ ਕਿਤੇ ਸਿੱਖਿਆ ਕ੍ਰਾਂਤੀ 'ਚ ਨਿਕਲ ਰਿਹਾ, ਕਿਤੇ ਲੈਂਡ ਪੂਲਿੰਗ 'ਚ ਨਿਕਲ ਰਿਹਾ, ਕਿਤੇ ਨਸ਼ਿਆਂ ਵਿਰੁੱਧ ਇਹਦੇ ਯੁੱਧ 'ਚ ਨਿਕਲ ਰਿਹਾ। ਤਾਂ ਉਦੋਂ ਕੀ ਹੁੰਦਾ ਜਦੋਂ ਗਵਰਨਮੈਂਟ ਫੇਲ ਹੋ ਜੇ? ਉਦੋਂ ਪਤਾ ਕੀ ਹੁੰਦਾ? ਪੁਲਿਸ ਨੂੰ ਆਖ ਦਿੰਦੇ ਖੁੱਲੇ ਚੱਕ ਦਿਓ ਫੱਟੇ। ਅੱਜ ਉਹੀ ਹੋ ਰਿਹਾ। ਮੈਨੂੰ ਦੱਸੋ, ਇੱਕ ਹੌਲਦਾਰ, ਇੱਕ ਥਾਣੇਦਾਰ, ਇੱਕ ਡੀਐਸਪੀ, ਤਿੰਨੇ ਇਨਵੋਲਵ ਨੇ ਲੱਖੇ ਵਾਲੇ ਕੇਸ 'ਚ। ਔਰ ਫਿਰ ਤੁਸੀਂ ਸਾਨੂੰ ਮਜਬੂਰੀ 'ਚ ਉੱਥੋਂ ਬਰਨਾਲੇ ਤੋਂ ਚੱਲ ਕੇ ਇੱਥੇ ਆਉਣਾ ਪਿਆ। ਤੁਸੀਂ ਆਪਦਾ ਇੱਕ ਸਿਸਟਮ ਕ੍ਰੀਏਟ ਕਰ ਲਿਆ ਕਿ ਕੋਈ ਨਾ ਬੋਲੇ, ਇਹਦੇ ਕਰਕੇ ਅਸੀਂ ਇੱਥੇ ਆਏ ਹਾਂ ਅੱਜ। ਪਲੀਜ਼ ਅੱਗੇ ਕੰਟੀਨਿਊ ਕਰੋ।
ਅੱਛਾ, ਅਗਲੀ ਗੱਲ ਜਿਹੜੀ ਅਸੀਂ ਹੁਣ ਪੰਜਾਬ ਵਾਸੀਆਂ ਨੂੰ ਇੱਕ ਅਪੀਲ ਕਰਦੇ ਹਾਂ ਕਿ ਜੇ ਇਹ ਜ਼ਬਰ ਰੋਕਣਾ, ਜਿਹੜਾ ਪੁਲਿਸ ਦਾ ਜ਼ਬਰ ਆ, ਤਸ਼ੱਦਦ ਆ, ਜਿਹੜਾ ਖੁੱਲੀਆਂ ਛੋਟਾਂ ਮੁੱਖ ਮੰਤਰੀ ਨੇ ਦਿੱਤੀਆਂ ਹੋਈਆਂ, ਜੋ ਮਰਜ਼ੀ ਕਰਦੇ ਹੋ, ਤੁਹਾਡੀ ਪਿੱਠ ਤੇ ਅਸੀਂ ਖੜੇ ਆ, ਕੋਈ ਤੁਹਾਡੇ ਵੱਲ ਝਾਕ ਨਹੀਂ ਸਕਦਾ। ਭਰਾਵੋ, ਇਹਨੂੰ ਲੋਕ ਲਹਿਰ ਹੀ ਰੋਕ ਸਕਦੀ ਹੈ। ਜੇ ਤੁਸੀਂ ਅੱਜ ਵੀ ਨਾ ਉੱਠੇ ਵੀ ਆਪਾਂ ਕੀ ਲੈਣਾ, ਸਾਡਾ ਤਾਂ ਕੋਈ ਮਸਲਾ ਨਹੀਂ, ਜਿਹਨੂੰ ਮਰਜ਼ੀ ਰਾਹ ਖੜੇ ਜਾਂਦੇ ਨੂੰ ਚੱਕ ਕੇ ਚਪੇੜੇ ਮਾਰ ਕੇ ਬੰਦ ਕਰ ਦੇਣਗੇ, ਜਿਹਦੇ ਮਰਜ਼ੀ ਪਰਚਾ ਦੇਣਗੇ, ਜਿਹਦੇ ਮਰਜ਼ੀ ਲੱਤ ਬਾਂਹ 'ਚ ਗੋਲੀ ਮਾਰ ਦੇਣਗੇ, ਜਿਹਦਾ ਮਰਜ਼ੀ ਝੂਠਾ ਮੁਕਾਬਲਾ ਬਣਾ ਕੇ ਮਾਰ ਦੇਣਗੇ। ਇਹ ਹਾਲਾਤ ਬਣਨੇ ਆ, ਇਹ ਵਾਰੀ ਸਭ ਦੀ ਆਉਣੀ ਹੈ। ਮੰਨ ਲਓ ਸਾਡੇ ਨਾਲ ਘਟਨਾ ਵਾਪਰੀ, ਜਿਹੜੇ ਬੰਦੇ ਸਾਨੂੰ ਗਾਲ ਕੱਢ ਕੇ ਸ਼ੀਸ਼ਾ ਲਾਹ ਗਲਤ ਇਸ਼ਾਰਾ ਕਰਕੇ ਗਏ, ਜੇ ਕੋਈ ਵੀ ਬੰਦਾ, ਉਹਨਾਂ ਨੂੰ ਕਿਹੜਾ ਪਤਾ ਸੀ ਕੌਣ ਹੈ, ਕੋਈ ਵੀ ਬੰਦਾ ਕੋਈ ਧੀ ਭੈਣ ਨਾਲ, ਆਪਣੀ ਮਾਂ ਨਾਲ, ਘਰਵਾਲੀ ਨਾਲ ਗੱਡੀ ਤੇ ਆਉਂਦਾ ਹੁੰਦਾ, ਉਹ ਕੀ ਮਹਿਸੂਸ ਕਰਦਾ, ਕੀ ਕਰਦਾ ਬੰਦਾ ਉਹ?
ਉਹ ਪਿੱਛੇ ਵੀ ਤਾਂ ਪਿੱਛੇ ਵੀ ਤਾਂ ਇਹੀ ਕਰਦੇ ਆਏ ਹੋਣੇ ਆ ਉਹ।
ਖਬਰਾਂ
ਇਹਨੇ ਰਿਐਕਟ ਕਰਤਾ, ਬਾਕੀਆਂ ਨੇ ਨਹੀਂ ਕੀਤਾ।
ਲੋਕ ਚੁੱਪ ਕਰਕੇ ਲੰਘ ਜਾਂਦੇ ਆ। ਸੋ ਚੁੱਪ ਦਾ ਵੇਲਾ ਨਹੀਂ। ਅਸੀਂ ਤੇਰਾਂ ਤਰੀਕ ਨੂੰ ਇਹ ਪੁਲਿਸ ਜ਼ਬਰ ਦੇ ਖਿਲਾਫ ਜਿਹੜੇ ਝੂਠੇ ਮੁਕਾਬਲਿਆਂ ਸਾਡੇ ਮੁੰਡਿਆਂ ਨੂੰ ਮਾਰ ਰਹੇ ਆ, ਲੱਤਾਂ 'ਚ ਗੋਲੀਆਂ ਮਾਰ ਰਹੇ ਆ, ਝੂਠੇ ਪਰਚੇ ਦਰਜ ਕਰ ਰਹੇ ਆ, ਤੇਰਾਂ ਤਰੀਕ ਨੂੰ ਵੱਡਾ ਇਕੱਠ ਕਰਕੇ ਇੱਕ ਫੈਸਲਾ ਕੁੰਨ ਲੜਾਈ ਲੜਨ ਜਾ ਰਹੇ ਆ। ਸੋ ਮੈਂ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ ਕਿ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ, ਨਹੀਂ ਫਿਰ ਕੱਲੇ ਕੱਲੇ ਛੱਤਰ ਖਾਓਗੇ, ਖਾਈ ਜੋ ਤੁਹਾਡੀ ਮਰਜ਼ੀ ਹੈ।
ਇੱਕ ਹੋਰ ਅਹਿਮ ਗੱਲ ਜਿਹੜੀ ਲੱਖੇ ਨੇ ਕੀਤੀ, ਮੈਨੂੰ ਇਹ ਦੱਸੋ ਕਿ ਬਿਕਰਮ ਸਿੰਘ ਮਜੀਠੀਏ ਨਾਲ ਕੁਝ ਵੀ ਹੋਵੇ ਤਾਂ ਇਹ ਪਾਰਟੀਆਂ ਦੇ ਲੀਡਰ ਕਿਵੇਂ ਬਾਹਰ ਨਿਕਲ ਆਉਂਦੇ ਨੇ? ਪ੍ਰਤਾਪ ਸਿੰਘ ਬਾਜਵੇ ਤੇ ਪਰਚਾ ਹੋ ਗਿਆ ਜੀ, ਅੱਜ ਕੇ ਸਭ ਇੱਕ ਦੂਜੇ ਨਾਲ ਮਿਲੇ ਨੇ। ਕਿਤੇ ਵੀ ਪੁਲਸੀਆ ਤਸ਼ੱਦਦ ਕੋਈ ਬੋਲਦਾ ਨਹੀਂ, ਇੱਕ ਦੂਜੇ ਨਾਲ ਚੱਲਦੇ ਨੇ ਕਿ ਇੱਕ ਵਾਰੀ ਤੂੰ ਲੁੱਟ, ਅਗਲੀ ਵਾਰੀ ਅਸੀਂ ਲੁੱਟਾਂਗੇ, ਤੇਰੇ ਕੇਸ 'ਚ ਮੈਂ ਮਦਦ ਕਰੂੰ। ਮੈਨੂੰ ਦੱਸੋ, ਇਹ ਸਾਬਤ ਨਹੀਂ ਹੋਇਆ? ਬਾਦਲਾਂ ਦਾ ਤੇ ਅਮਰਿੰਦਰ ਸਿੰਘ ਦਾ ਸਾਬਤ ਨਹੀਂ ਹੋਇਆ? ਆ ਬੀਜੇਪੀ ਤੇ ਆਪ ਪਾਰਟੀ ਨੇ ਰਲ ਕੇ ਚੋਣ ਨਹੀਂ ਲੜੀ ਲੁਧਿਆਣੇ ਦੀ? ਕੀ ਕਾਂਗਰਸ ਵਾਲਿਆਂ ਨੇ ਇਹ ਪਾ ਰਹੀ ਹੈ? ਇਹ ਤੋਂ ਵੀਹ ਗੁਣਾ ਜ਼ਿਆਦਾ ਗੰਦ। ਦੱਸ ਦਿਓ ਮੈਨੂੰ, ਉਹ ਸੁਮੇਧ ਸੈਣੀ ਤੇ ਕੇਪੀਐਸ ਗਿੱਲ ਕਿਹਦੇ ਵੇਲੇ ਸੀ? ਇਹਨਾਂ ਪਾਰਟੀਆਂ ਦੇ ਵੇਲੇ ਹੀ ਸੀ। ਪਾਣੀ ਦੇ ਮਾਮਲੇ 'ਚ ਜੋ ਸੱਤਿਆਨਾਸ਼ ਹੋਇਆ ਪੰਜਾਬ ਦਾ, ਕਿਹੜੀ ਪਾਰਟੀ ਨੇ ਨਹੀਂ ਕੀਤਾ? ਸਭ ਤੋਂ ਵੱਡਾ ਕਾਰਨ ਕਾਂਗਰਸ ਨੇ। ਕੀ ਇਹ ਸਭ ਮਿਲੇ ਜੁਲੇ ਨਹੀਂ ਗੇ? ਜੇ ਮਿਲੇ ਜੁਲੇ ਹਨ ਤਾਂ ਫਿਰ ਕਰੀਏ ਕੀ? ਪੰਜਾਬ ਵਾਲਿਆਂ ਨੂੰ ਕਰਨਾ ਪਊਗਾ, ਲੋਕਾਂ ਨੂੰ ਕਰਨਾ ਪਊਗਾ, ਨਹੀਂ ਤਾਂ ਇਹਨਾਂ ਨੇ ਵਾਰੀ ਬੰਨੀ ਹੋਈ ਆ। ਉੱਥੇ ਮੁੰਡਾ ਜਸ਼ਨਪ੍ਰੀਤ ਹੈ, ਮਰ ਗਿਆ ਗੋਲੀ ਮਾਰ ਕੇ। ਪਤਾ ਕੀ ਕਹਿ ਰਹੇ ਸੀ ਜੀ? ਇਹਨਾਂ ਨੂੰ, ਆਪ ਵਾਲਿਆਂ ਨੂੰ ਪਿੰਡਾਂ 'ਚ ਨਾ ਵੜਨ ਦਿਓ। ਮੈਂ ਉਹਨਾਂ ਨੂੰ ਇੱਕੋ ਗੱਲ ਪੁੱਛੀ ਕਿ ਪਿਛਲੀ ਵਾਰੀ ਅਸੀਂ ਕਾਂਗਰਸੀ ਨਹੀਂ ਵੜਨ ਦਿੱਤੇ ਸੀ, ਉਦੋਂ ਪਹਿਲਾਂ ਅਕਾਲੀ ਨਹੀਂ ਵੜਨ ਦਿੱਤੇ ਸੀ, ਤੇ ਖੱਟਿਆ ਕੀ? ਉਹੀ ਸਰਪੰਚਾਂ ਦੇ ਕਾਗਜ਼ ਕੈਂਸਲ ਕਰਾਓ ਤੇ ਇੱਕ ਜਣਾ ਬਣ ਜੇ। ਸਾਨੂੰ ਨੀਤੀਆਂ ਤੇ ਆਉਣਾ ਪਊਗਾ ਕਿ ਪੁਲਸੀ ਜ਼ਬਰ ਨਾ ਹੋਵੇ। ਇਹਦੀ ਨੀਤੀ ਕੀ ਹੈ? ਮੁੱਖ ਮੰਤਰੀ ਜਾਂ ਉੱਥੋਂ ਦਾ ਐਸਐਸਪੀ, ਥਾਣੇਦਾਰ ਜ਼ਿੰਮੇਦਾਰ ਕਿਵੇਂ ਬਣਾਏ ਜਾਣ? ਇਹਨਾਂ ਨੀਤੀਆਂ ਤੇ ਡਿਟੇਲ 'ਚ ਜਾਣਾ ਪਊਗਾ।
ਜੇ ਆਪਾਂ ਡਿਟੇਲ 'ਚ ਨਾ ਗਏ, ਸਾਡੇ ਨਾਲ ਆਹੀ ਹੋ, ਅਗਲੀ ਵਾਰੀ ਕੋਈ ਹੋਰ ਪਾਰਟੀ, ਉਦੋਂ ਬਾਅਦ ਕੋਈ ਹੋਰ ਪਾਰਟੀ, ਤੇ ਜੁੱਤੀਆਂ ਉਹਨਾਂ ਦੀਆਂ, ਸਿਰ ਸਾਡਾ। ਜੇ ਇਹਨੂੰ ਰੋਕਣਾ ਤਾਂ ਨੀਤੀ ਤੇ ਆਓ, ਮੁੱਦਿਆਂ ਦੀ ਰਾਜਨੀਤੀ ਤੇ ਆਓ। ਵਰਨਾ ਮੈਨੂੰ ਦੱਸੋ, ਵੀਹ ਹਜ਼ਾਰ ਕਰੋੜ ਰੁਪਈਆ ਰੇਤੇ ਚੋਂ ਕਿਹਨੇ ਕਿਹਾ ਸੀ? ਅਰਵਿੰਦ ਕੇਜਰੀਵਾਲ ਨੇ ਕਿ ਰੈਵਨਿਊ ਵਧਾ ਦਿਆਂਗੇ। ਕਿੰਨਾ ਵਧਿਆ? ਦੋ ਸੌ ਅਠਾਸੀ ਕਰੋੜ। ਤੇ ਪੈਸਾ ਕਿਹਦੀ ਜੇਬ 'ਚ ਜਾ ਰਿਹਾ? ਆਪ ਵਾਲਿਆਂ ਦੇ। ਪਹਿਲਾਂ ਕਿਹਦੀ ਜੇਬ 'ਚ ਜਾ ਰਿਹਾ? ਕਾਂਗਰਸੀਆਂ ਦੇ। ਉਦੋਂ ਪਹਿਲਾਂ ਕਿਹਦੇ ਜਾ ਰਿਹਾ ਸੀ? ਅਕਾਲੀਆਂ ਦੇ ਤੇ ਬੀਜੇਪੀ ਦੇ। ਆਹ ਸਿਸਟਮ ਹੈ ਇਹਨਾਂ ਦਾ ਕਿ ਇਹਦੇ ਕੰਧੇੜੇ ਚੜੋ, ਸਰਕਾਰ ਬਣਾ ਲਓ। ਜਿਵੇਂ ਪਿਛਲੀ ਵਾਰੀ ਕਿਸਾਨ ਅੰਦੋਲਨ ਦੇ ਕੰਧੇੜੇ ਚੜ ਕੇ ਇਹਨਾਂ ਨੇ ਬਣਾ ਲਈ। ਹੁਣ ਇਹ ਪਤਾ ਕੀ ਕਹਿਣਗੇ? ਵੇਖੋ ਜੀ, ਆਪ ਗੰਦੀ, ਸਾਨੂੰ ਚੁਣ ਲਓ। ਔਰ ਤੁਸੀਂ ਤਾਂ ਪਹਿਲਾਂ ਦੇ ਗੰਦੇ ਹੋ, ਲਿਸਟਡ ਹੋ, ਤੁਹਾਨੂੰ ਕਿਉਂ ਬਣਾਈਏ? ਲੋਕ ਕਿਉਂ ਨਾ ਬਣਨ?
ਸੋ
ਲੋਕਾਂ ਦੀ ਨੀਤੀ ਕਿਉਂ ਨਾ ਮੰਨੀ ਜਾਵੇ?
ਸੋ ਹੁਣ ਅਸੀਂ ਅਖੀਰ ਤੇ ਅਪੀਲ ਕਰਦੇ ਹਾਂ। ਇੱਕ ਨੰਬਰ ਮੈਂ ਬਾਈ ਅਮਿਤੋਜ ਸਿੰਘ ਮਾਨ ਦਾ ਬੋਲੂੰਗਾ, ਉਹ ਸਾਰੇ ਧਿਆਨ ਨਾਲ ਸੁਣ ਕੇ ਉਹਨੂੰ ਨੋਟ ਕਰ ਲਿਓ, ਕਿਉਂਕਿ ਜਿਹੜੇ ਵੀ ਪੀੜਤ ਪਰਿਵਾਰ ਨੇ, ਜਿਨ੍ਹਾਂ ਦੇ ਬੱਚੇ, ਜਿਨ੍ਹਾਂ ਦੇ ਨੌਜਵਾਨ ਝੂਠੇ ਮੁਕਾਬਲਿਆਂ ਜਿਨ੍ਹਾਂ ਨੇ ਮਾਰੇ ਆ ਪਿਛਲੇ ਦੋ ਤਿੰਨ ਸਾਲ ਦੇ ਵਿੱਚ, ਜਿਨ੍ਹਾਂ ਦੇ ਲੱਤਾਂ ਬਾਹਾਂ 'ਚ ਗੋਲੀਆਂ ਮਾਰੀਆਂ ਨੇ, ਉਹ ਸਾਰੇ ਪਰਿਵਾਰ ਸਾਡੇ ਨਾਲ ਇਸ ਨੰਬਰ ਤੇ ਬਾਈ ਅਮਿਤੋਜ ਨਾਲ ਸੰਪਰਕ ਕਰਨ, ਕਿਉਂਕਿ ਅਸੀਂ ਇਹ ਜਿਹੜੀਆਂ ਗੱਲਾਂ ਜਨਤਕ ਵੀ ਕਰਨੀਆਂ ਨੇ ਤੇ ਨਾਲ ਦੀ ਨਾਲ ਇਹ ਹਾਈ ਕੋਰਟ ਵਗੈਰਾ ਜਾਂ ਹੋਰ ਕੋਰਟਾਂ ਦੇ ਵਿੱਚ ਜਾਂ ਹਿਊਮਨ ਰਾਈਟ ਦੇ ਵਿੱਚ ਵੀ ਅਸੀਂ ਲੈ ਕੇ ਜਾਣੀਆਂ ਨੇ।
ਆਪਾਂ ਟੀਮ ਬਣਾਵਾਂਗੇ ਪੂਰੀ,
ਹਾਂ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਅਸੀਂ ਇੱਕ ਟੀਮ ਬਣਾ ਕੇ ਲੜਾਈ ਲੜਨ ਜਾ ਰਹੇ ਹਾਂ।
ਪੂਰੇ ਪੰਜਾਬ ਦੇ ਪੁਲਸੀਆ ਤਸ਼ੱਦਦ ਦੀ ਲੜਾਈ।
ਤੇ ਇਹਦੇ ਲਈ ਮੈਂ ਅਪੀਲ ਕਰਦਾ ਵੀ ਅਸੀਂ ਨੰਬਰ ਜਿਹੜਾ ਬੋਲ ਰਹੇ ਹਾਂ, ਇਹ ਧਿਆਨ ਨਾਲ ਸੁਣ ਲਿਓ। ਬਾਈ, ਨੰਬਰ ਬੋਲਿਓ ਤੁਹਾਡਾ।
ਅੱਠ ਇੱਕ ਨੌਂ ਪੰਜ ਨੌਂ ਨੌਂ ਪੰਜ ਨੌਂ ਦੋ ਤਿੰਨ, ਇਕਿਆਸੀ ਪਚਾਨਵੇਂ ਨੜਿਨਵੇਂ ਉਨਾਹਠ ਤੇਈ, ਇਹ ਮੇਰਾ ਨੰਬਰ ਹੈ। ਤੁਸੀਂ ਜੋ ਵਿਕਟਮ ਨੇ, ਮੈਂ ਫੇਰ ਕਹੂੰਗਾ, ਸਤਿ ਸ੍ਰੀ ਅਕਾਲ ਤੇ ਫਲਾਨੀ ਗੱਲ ਉਹ ਵਾਲੇ ਨਹੀਂ, ਸਿਰਫ ਉਹਨਾਂ ਲਈ ਹੈ ਜਿਨ੍ਹਾਂ ਨਾਲ ਜੋ ਜੋ ਹੋਇਆ। ਜੋ ਸਾਨੂੰ ਪਤਾ ਉਹ ਤਾਂ ਅਸੀਂ ਆਪ ਗੱਲ ਕਰਾਂਗੇ, ਤਾਂ ਜੋ ਇਸ ਸੰਘਰਸ਼ ਨੂੰ ਇੱਕ ਥਾਂ ਤੇ ਲਿਆਂਦਾ ਜਾਵੇ, ਇੱਕ ਥਾਂ ਤੇ ਲਿਆ ਕੇ ਪੰਜਾਬ ਇਹ ਲੜਾਈ ਲੜੇ। ਤੇ ਸਿਰਫ ਲੜਾਈ ਦਾ ਮਤਲਬ ਇਹ ਨਹੀਂ ਕਿ ਆਪ ਵਿਰੁੱਧ ਕੁਝ ਕਰਨਾ, ਨਹੀਂ, ਇੱਕ ਸਿਸਟਮ ਬਣਾਉਣਾ ਜਿਹਦੇ 'ਚ ਕੋਈ ਆਪ, ਕਾਂਗਰਸੀ, ਅਕਾਲੀ, ਬੀਜੇਪੀ ਧੱਕਾ ਨਾ ਕਰ ਸਕਣ। ਔਰ ਉਹ ਸਿਸਟਮ ਪੁਲਿਸ ਦੇ ਵਿਰੁੱਧ ਇੱਕ ਨੀਤੀ ਕੀ ਹੋਊਗੀ ਔਰ ਉਹਦੇ ਤੇ ਪਹਿਰਾ ਪੰਜਾਬ ਨੂੰ ਦੇਣਾ ਹੋਊ, ਇਸ ਸਰਕਾਰ ਨੂੰ ਮੰਨਣਾ ਪਊ, ਨਹੀਂ ਤਾਂ ਇਹ ਜਾਣਗੇ। ਔਰ ਜਿਹੜੇ ਨਵੇਂ ਆਉਣਗੇ, ਇਸ ਸ਼ਰਤ ਤੇ ਆਉਣਗੇ ਕਿ ਪੁਲਿਸ ਨੂੰ ਐ ਨਕੇਲ ਪਾਈ ਜਾਊ।
ਲੱਖੇ ਬਾਈ, ਸਥਾਨ ਵੀ ਦੱਸ ਦਿਓ, ਸਥਾਨ ਰਹਿ ਗਿਆ।
ਜਗ੍ਹਾ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਹੀ ਫੈਸਲਾ ਕਰਕੇ ਦੱਸ ਦਿਆਂਗੇ ਵੀ ਕਿਹੜੀ ਜਗ੍ਹਾ ਰੱਖਾਂਗੇ। ਪੰਜਾਬ ਦੇ ਮੈਂ ਦਰਦੀ ਲੋਕਾਂ ਨੂੰ ਅਪੀਲ ਕਰਦਾ ਬਾਈ, ਪੈਰ ਜੁੱਤੀ ਨਾ ਪਾਇਓ। ਅੱਜ ਅਸੀਂ ਸਾਡੀ ਨਹੀਂ, ਅਸੀਂ ਤਾਂ ਆਪਣੀ ਲੜਾਈ ਲੜੀ ਆ। ਸਾਨੂੰ ਬਹੁਤ ਇੱਥੋਂ ਥ੍ਰੈਟ ਆਏ ਪੁਲਿਸ ਵੱਲੋਂ, ਇਹਨਾਂ ਡੀਐਸਪੀਆਂ ਵੱਲੋਂ ਕਿ ਹਾਂ ਕੋਈ ਗੱਲ ਨਹੀਂ, ਲੱਖਾ ਸਿੰਘ ਦਾਖਲ ਤਾਂ ਹੋ ਗਿਆ, ਕਰਾ ਲਾ ਜੋ ਕਰਾਉਣਾ, ਫਿਰ ਅੱਗੇ ਅੱਗੇ ਪੁਲਿਸ ਦੇ ਹੱਥ ਦੇਖੇਗਾ। ਅਸੀਂ ਤਾਂ ਲੜਾਈ ਕੋਈ ਗੱਲ ਨਹੀਂ, ਸਾਨੂੰ ਕੋਈ ਪਰਵਾਹ ਨਹੀਂ, ਧਮਕੀਆਂ ਦਿੰਦੇ ਆ, ਕੀ ਸੁਨੇਹੇ ਭੇਜਦੇ ਆ। ਅਸੀਂ ਲੜਾਈ ਆਪਦੀ ਸ਼ੁਰੂ ਕਰਤੀ, ਬਿਆਨ ਕਰਾ ਤੇ ਮਕਾਮ ਤੱਕ ਲੈ ਕੇ ਜਾਵਾਂਗੇ। ਅਸੀਂ ਜਿਹੜੀ ਗੱਲ ਕਰ ਰਹੇ ਹਾਂ ਵੀ ਹੋਰ ਇਹ ਪੰਜਾਬ ਦੇ ਮਾਵਾਂ ਦੇ ਪੁੱਤ ਨਾ ਮਾਰਨ। ਮਾਰਦੇ ਪਤਾ ਕਿਉਂ ਹੈ? ਫੀਤੀਆਂ ਵਧਾਉਣ ਲਈ, ਸਟਾਰ ਵਧਾਉਣ ਲਈ। ਮੈਨੂੰ ਗੱਲ ਸੁਣਾਈ ਕਿਸੇ ਨੇ, ਉਹੀ ਪੁਲਿਸ ਮੁਲਾਜ਼ਮ ਰਿਟਾਇਰ ਹੋਇਆ ਸੀ, ਕਹਿੰਦਾ ਇੱਕ ਡੀਐਸਪੀ ਸੀਗਾ, ਉਹ ਡੀਐਸਪੀ ਨੂੰ ਡੀਐਸਪੀ ਇੱਕ ਸਬ ਇੰਸਪੈਕਟਰ ਨੂੰ ਪਤਾ ਕੀ ਪੁੱਛਦਾ ਵੀ ਆ ਇੱਕ ਆ ਤੇਰਾ ਹੋਰ ਰੈਂਕ ਕਦੋਂ, ਸਟਾਰ ਕਦੋਂ ਵਧੂਗਾ? ਉਹ ਕਹਿੰਦੀ ਦੋ ਦੀ ਘਾਟ ਹੈ। ਕਹਿੰਦਾ ਦੋ ਮੇਰੇ ਕੋਲ ਫੜੇ ਵੇ ਆ, ਲੈ ਜਾ।
ਦੱਸੋ
ਕੌਣ? ਜਿਹੜੇ ਕੋਈ ਵਿਚਾਰੇ ਬੇਕਸੂਰ ਫੜੇ ਵੀ ਤੇ ਚੱਕ ਕੇ ਮਾਰਦੇ, ਮੁਕਾਬਲਾ ਬਣਾ ਲੈ, ਤੇਰੇ ਸਟਾਰ ਇੱਕ ਹੋਰ ਮੋਢੇ ਲੱਗ ਜੂਗਾ। ਇਹ ਦੌਰ ਰਿਹਾ ਪੰਜਾਬ 'ਚ ਤੇ ਉਹੀ ਕੁਝ ਹੋਣਾ ਹੈ। ਦੇਖੀ ਨਹੀਂ ਰਿਹਾ, ਡੀਜੀਪੀ ਡਿਸਕਾਂ ਦਿੰਦਾ। ਜਿਹੜਾ ਬੰਦਾ ਇੱਥੇ ਕਿਸੇ ਦੇ ਗੋਲੀ ਮਾਰਦਾ, ਡੀਜੀਪੀ ਵੱਲੋਂ ਡਿਸਕ, ਸਨਮਾਨ, ਸਪੈਸ਼ਲ ਟਵੀਟ ਹੁੰਦੇ ਉਹਨਾਂ ਦੇ ਹੱਕ 'ਚ ਮੁੱਖ ਮੰਤਰੀ ਵੱਲੋਂ, ਤਾਂ ਫਿਰ ਉਹੀ ਕੁਝ ਚੱਲ ਪਿਆ।
ਯਾਰ, ਇੱਕ ਹੋਰ ਦੱਸੋ, ਇਹ ਜਿਹੜੇ ਪੁਲਿਸ ਵਾਲੇ ਨੇ, ਜਿਹੜੇ ਕੰਮ ਕਰਦੇ ਨੇ, ਕੀ ਇਹ ਉਹੀ ਕਮਾਊ ਪੁੱਤ ਨਹੀਂ ਜੋ ਸਾਰੀਆਂ ਸਰਕਾਰਾਂ ਵੇਲੇ ਹੁੰਦੇ ਨੇ? ਦੱਸ ਦਿਓ, ਨਹੀਂ ਤਾਂ ਤੁਹਾਡੇ ਸਾਹਮਣੇ ਆ, ਵੇਖ ਲਓ ਨਾ ਸਾਰੇ। ਔਰ ਕਿਉਂ ਨਹੀਂ ਇਹ ਪੋਲੀਟੀਸ਼ੀਅਨ ਬੋਲਦੇ? ਕਿਉਂਕਿ ਇਹ ਆਂਦੇ ਨੇ ਤੂੰ ਉੱਤਰ, ਫਿਰ ਅਸੀਂ ਇਹ ਕੰਮ ਕਰਾਵਾਂਗੇ। ਇਹ ਕੰਮ ਸ਼ਰੇਆਮ ਹੋ ਰਿਹਾ ਹੈ, ਸ਼ਰੇਆਮ। ਮੈਨੂੰ ਦੱਸੋ, ਅਪਾਇੰਟਮੈਂਟਾਂ ਦੇ ਪੈਸੇ ਦਿੱਤੇ ਜਾਂਦੇ ਨੇ, ਤਾਂ ਹੀ ਇਹਨਾਂ ਲੋਕਾਂ ਨੂੰ ਖੁੱਲੀ ਛੁੱਟ ਮਿਲਦੀ ਗੜਾ ਦਿਓ, ਡਰਾਉਣਗੇ ਨਹੀਂ ਪੁਲਿਸ ਵਾਲੇ। ਇਹਨਾਂ ਤੋਂ ਡਰ ਕੇ ਪੈਸੇ ਕਿਵੇਂ ਦੇਣਗੇ ਲੋਕ ਇਹਨਾਂ ਨੂੰ?
ਹਾਂਜੀ,
ਵਰਨਾ ਐ ਕਰਦਾ ਹੁੰਦਾ ਕੋਈ? ਦੱਸ ਭਗਵਾਨ।
ਬਾਈ, ਇੱਕ ਨਾ ਮੈਂ ਛੋਟਾ ਹੁੰਦਾ ਗੱਲ ਸੁਣਦਾ ਹੁੰਦਾ ਸੀ ਪਰਿਵਾਰ ਤੋਂ ਆਪਦੇ। ਮੈਂ ਉਹਨੂੰ ਸਵਾਲ ਪੁੱਛਿਆ ਸੀ ਇੱਕ ਵਾਰ ਵੀ ਜਦੋਂ ਕੋਈ ਮਿਲਟਰੀ ਵਾਲਾ ਮਰਦਾ ਤਾਂ ਦੇਸ਼ ਰੋਂਦਾ ਪੂਰਾ, ਤੇ ਜੇ ਕੋਈ ਪੁਲਿਸੀਆ ਮਰੇ ਤਾਂ ਲੋਕ, ਜ਼ਿਆਦਾਤਰ ਲੋਕ ਖੁਸ਼ ਹੁੰਦੇ, ਕਿਉਂਕਿ ਸਾਡੇ ਮੁਲਾਜ਼ਮਾਂ ਦੇ ਵਿੱਚ, ਪੁਲਿਸ ਮੁਲਾਜ਼ਮ 'ਚ ਕੁਝ ਕੁ ਬੰਦੇ ਅਜਿਹੇ ਆ ਵੀ ਜਿਨ੍ਹਾਂ ਨੇ ਦੇ ਆ ਲੋਕਾਂ ਨੂੰ, ਜਿਨ੍ਹਾਂ ਤੇ ਟੈਕਸ ਦੀ ਤਨਖਾਹ ਲੈਂਦੇ, ਇਹ ਟੈਕਸ ਦੇ ਪੈਸੇ ਦੀ ਤਨਖਾਹ ਜਾਂਦੀ ਉਹਨਾਂ ਨੂੰ, ਜਿਹੜੇ ਕਹਿੰਦੇ ਸੀ ਆਪਾਂ ਸੇਵਾ ਕਰਾਂਗੇ, ਉਹ ਜਦੋਂ ਇਹਨਾਂ ਦੇ ਕਤਲ ਕਰਦੇ, ਉਹਨਾਂ ਮਾਰਦੇ ਸਟਾਰ ਵਧਾਉਣ ਦੇ ਲਈ। ਤਾਂ ਮੈਨੂੰ ਇਹ ਗੱਲ ਹੁਣ ਸਮਝ ਆ ਗਈ ਵੀ ਪੁਲਿਸ ਵਾਲੇ ਮਰੇ ਤੇ ਕਿਉਂ ਨਹੀਂ ਰੋਂਦਾ ਕੋਈ, ਤੇ ਮਿਲਟਰੀ ਦੇ ਕੋਈ ਜਵਾਨ ਮਰਦਾ ਤੇ ਰੋਂਦਾ ਕਿਉਂ ਆ ਪੂਰਾ ਦੇਸ਼?
ਉਹ ਸ਼ੇਰਾ ਇਹਨਾਂ ਤੋਂ ਹੀ ਵੱਡਾ। ਪੁਲਿਸ ਨੂੰ ਕੰਟਰੋਲ ਕੌਣ ਕਰਦਾ? ਪੁਲਿਸ ਨੂੰ ਕੰਟਰੋਲ ਕੌਣ ਕਰਦਾ? ਪੁਲਿਸ ਨੂੰ ਕੰਟਰੋਲ ਪੋਲੀਟੀਸ਼ੀਅਨ ਕਰਦੇ ਨੇ। ਪੁਲਿਸ ਬਾਰੇ ਸਾਨੂੰ ਪ੍ਰਸ਼ਾਸਨ ਬਾਰੇ ਸੋਚਣਾ ਪਊਗਾ। ਪੁਲਿਸ ਦੀਆਂ ਬਦਲੀਆਂ ਕੌਣ ਕਰਦਾ ਔਰ ਉਹਨਾਂ ਨੂੰ ਕੌਣ ਚਾਹੁੰਦਾ?
ਹੁਣ ਮੇਰੇ ਵਾਲੇ ਮਾਮਲੇ 'ਚ ਮੇਰੇ ਵਾਲੇ ਮਾਮਲੇ ਤੁਸੀਂ ਦੇਖੋ, ਅਸੀਂ ਚੌਂਕੀ ਤੋਂ ਵਾਪਸ ਆ ਜਾਂਦੇ ਹਾਂ।
ਲੋਕ ਚਾਹੁੰਦੇ ਨੇ। ਬਸ ਬਸ ਆਪਣ ਲਾਸਟ ਕਰ ਦੇ ਬਸ।
ਹੂੰ
ਆਉਣ ਤੋਂ ਬਾਅਦ ਮੇਰੀ ਐਸਐਸਪੀ ਨਾਲ ਗੱਲ ਹੁੰਦੀ ਹੈ, ਕੰਟਰੋਲ ਰੂਮ ਤੇ ਗੱਲ ਹੁੰਦੀ ਹੈ, ਐਸਪੀਡੀ ਨਾਲ ਗੱਲ ਹੁੰਦੀ ਹੈ। ਫਿਰ ਇਹ ਕਿੱਥੋਂ ਤਾਰਾਂ ਖੜਕਦੀਆਂ? ਡੀਜੀਪੀ ਕਹਿੰਦਾ ਇਹਨਾਂ ਨੂੰ ਕਿ ਭਗਵੰਤ ਕਹਿੰਦਾ ਇਹਨਾਂ ਨੂੰ ਵੀ ਨਾਕਾ ਲਾਏ, ਘੇਰ ਕੇ ਲਿਆਓ, ਕੁੱਟ ਕੇ ਚੱਕ ਕੇ ਤੁੰਨੋਂ ਅੰਦਰ ਸਿੱਟੋ, ਲਿਆ ਕੇ ਬੰਦ ਕਰੋ? ਕੌਣ ਕਹਿੰਦਾ? ਉਦੋਂ ਬਾਅਦ ਉਹ ਸਕੀਮ ਘੜ ਕੇ ਆਏ ਆ ਨਾ। ਇਹ ਸਿੱਧੀ ਤਾਂ ਕੋਈ ਗੱਲਬਾਤ ਨਹੀਂ ਹੋਈ, ਉਹਦਾ ਸਾਫ਼ ਸਮਝ ਲੱਗਦੀ ਵੀ ਸਾਜ਼ਿਸ਼ ਹੋਈ, ਉਦੋਂ ਬਾਅਦ ਰਚੀ ਗਈ ਸਾਰੀ ਕਹਾਣੀ ਵੀ ਮੂਹਰੇ ਨਾਕਾ ਲਵਾ ਦਿਓ, ਘੇਰ ਲਓ, ਲਿਆਓ ਚੱਕ ਕੇ।
ਸਿੱਧੀ ਗੱਲ ਆ, ਕਲੀਅਰ ਕੱਟ ਗੱਲ ਹੈ। ਇੱਕ ਨਾ ਇਹ ਆਖ ਦਿੰਦੇ ਆ ਕਿ ਅਸੀਂ ਪੁਲਿਸ ਦੇ ਗੱਲ ਪੁਲਿਸ ਦੀ ਹੁੰਦੀ, ਪੋਲੀਟੀਸ਼ੀਅਨਾਂ ਨੂੰ ਕਿਉਂ ਕਹਿਣਾ?
ਮੈਨੂੰ ਤਾਂ
ਇੱਕ ਸਾਡਾ ਸੰਵਿਧਾਨ ਹੈ, ਦੁਨੀਆ ਦਾ ਇੱਕ ਸਿਸਟਮ ਹੈ, ਇੱਕ ਸਿਵਲ ਅਥਾਰਟੀ ਨੂੰ ਫੋਰਸ ਦੇ ਉੱਤੇ ਬਹਾਇਆ ਜਾਂਦਾ ਹੈ ਕਿ ਫੋਰਸ ਜ਼ਿਆਦਤੀ ਨਾ ਕਰੇ। ਸੋ ਮੇਨ ਰਿਸਪੌਂਸੀਬਲ ਕਿਤੇ ਵੀ ਕੋਈ ਪੁਲਿਸ ਧੱਕਾ ਕਰੇ ਤਾਂ ਸਮਝੋ ਸਰਕਾਰ ਹੈ, ਕਿਉਂਕਿ ਸਰਕਾਰ ਦੀ ਡਿਊਟੀ ਹੈ ਉਹਨਾਂ ਨੂੰ ਕੰਟਰੋਲ ਕਰਨਾ ਔਰ ਸੰਵਿਧਾਨ ਨੇ ਉਹਨਾਂ ਨੂੰ ਸ਼ਕਤੀ ਦਿੱਤੀ ਹੈ। ਉਹਦਾ ਗਲਤ ਇਸਤੇਮਾਲ ਹੁੰਦਾ ਤਾਂ ਇਹਨਾਂ ਨੂੰ ਖੁੱਲੀਆਂ ਛੁੱਟਾਂ ਦਿੱਤੀਆਂ ਜਾਂਦੀਆਂ। ਸੋ ਸਾਡੀ ਤੁਹਾਨੂੰ ਸਾਰਿਆਂ ਨੂੰ ਉਮੀਦ ਕਹਿ ਨੂੰ ਅਪੀਲ ਹੈ, ਤੇਰਾਂ ਤਰੀਕ ਨੂੰ, ਤੇਰਾਂ ਜੁਲਾਈ ਐਤਵਾਰ ਨੂੰ ਜਗ੍ਹਾ ਤੁਹਾਨੂੰ ਦੱਸਾਂਗੇ, ਕਿਉਂਕਿ ਸਰਕਾਰ ਹੁਣੇ ਤੋਂ ਕੱਲ ਤੋਂ ਦੁਸ਼ਮਣ ਹੋ ਗਈ ਹੈ ਕਿ ਇਹਨਾਂ ਨੂੰ ਕਿਤੇ ਕਰਨ ਨਹੀਂ ਦੇਣਾ, ਇਸ ਲਈ ਅਸੀਂ ਜਗ੍ਹਾ ਨਹੀਂ ਦੱਸ ਰਹੇ। ਦੋ ਔਰ ਤਿੰਨ ਦਿਨਾਂ 'ਚ ਜਗ੍ਹਾ ਦੱਸਾਂਗੇ ਕਿਹੜੀ ਜਗ੍ਹਾ ਕਰ ਰਹੇ ਹਾਂ, ਔਰ ਸਾਰੇ ਪੰਜਾਬ ਦੇ ਵਿਕਟਮ ਉੱਥੇ ਖੜੇ ਮਿਲਣਗੇ ਤੁਹਾਨੂੰ, ਜੋ ਪੁਲਸੀਆ ਤਸ਼ੱਦਦ ਦਾ ਸ਼ਿਕਾਰ ਨੇ ਔਰ ਬਾਕੀ ਜਥੇਬੰਦੀਆਂ ਵੀ।
ਹਾਂਜੀ ਹਾਂ,
ਮੈਨੂੰ ਤਾਂ ਬਈ ਇਸ ਤਰ੍ਹਾਂ ਲੱਗ ਰਿਹਾ ਹੈਗਾ ਵੀ ਜਿਹੜੀ ਇਹ ਘਟਨਾ ਹੈਗੀ, ਇਹ ਇੱਕ ਇਹਨਾਂ ਦੀ ਰਚੀ ਮਿਚੀ ਖੇਡ ਸੀਗੀ। ਜਿਹੜੇ ਪੁਲਿਸ ਮੁਲਾਜ਼ਮ ਇਹਨਾਂ ਦੇ ਮਗਰ ਲੱਗੇ, ਉਹ ਪਿੱਛੇ ਲੱਗੇ ਹੋਏ ਨੇ। ਹੋ ਸਕਦਾ ਵੀ ਤਪੇ ਤੋਂ ਵੀ ਪਿੱਛੇ ਲੱਗੇ ਹੋਣ, ਹੋ ਸਕਦਾ ਇਹਨਾਂ ਦੇ ਕਿਸੇ ਵੱਡੇ ਲੀਡਰ ਨੇ ਲੱਖੇ ਬਾਈ ਦੀ ਸੁਪਾਰੀ ਦੇਣ ਦੀ ਕੋਸ਼ਿਸ਼ ਕੀਤੀ ਹੋਵੇ। ਜਿਹੜਾ ਮੇਰਾ ਵਿਚਾਰ ਹੈ, ਮੇਰਾ ਨਿੱਜੀ ਵਿਚਾਰ ਹੈ ਉਹਦਾ, ਉਹ ਬੰਦੇ ਪਿੱਛੇ ਲੱਗੇ ਹੋਏ ਨੇ, ਆ ਕੇ ਗੱਡੀ ਨਾਲ ਗੱਡੀ ਟਕਰਾਉਂਦੀ ਹੈ, ਨਾਲ ਅੱਗੇ ਪਿੱਛੇ ਕਰਦੇ ਨੇ, ਫਿਰ ਉਦੋਂ ਬਾਅਦ ਥਾਣੇ ਜਾਂਦੇ ਨੇ। ਹੋ ਸਕਦਾ ਜਿਹੜੇ ਸਿਵਲ ਦੇ ਵਿੱਚ ਬੰਦੇ ਸੀ ਉਹਨਾਂ ਕੋਲੇ ਕੋਈ ਨਜਾਇਜ਼ ਅਸਲਾ ਵੀ ਹੋਵੇ, ਮਾਰਨ ਦੀ ਕੋਸ਼ਿਸ਼ ਕਰਦੇ ਹੋਣ ਤੇ ਨਾਲ ਸਾਡੇ ਬਾਈ ਦੇ ਗਨਮੈਨ ਹੋਣ ਕਰਕੇ ਇਸ ਕਰਕੇ ਹੋ ਵੀ ਬਚਤ ਰਹਿ ਗਈ ਹੋਵੇ। ਫਿਰ ਉਸ ਤੋਂ ਬਾਅਦ ਕੀ ਹੋਇਆ, ਜਦੋਂ ਇਹ ਸਾਰਾ ਕੰਮ ਚੌਂਕੀ ਦੇ ਵਿੱਚ ਚਲਾ ਗਿਆ ਤਾਂ ਫਿਰ ਚੌਂਕੀ ਇੰਚਾਰਜ ਤੇ ਜਿਹੜਾ ਡੀਐਸਪੀ ਸੀ ਉਹਦੇ ਕੰਨਾਂ ਦੇ ਵਿੱਚ ਧਿਆਨ ਚ ਆਈ ਹੋਊਗੀ ਗੱਲ ਵੀ ਭਾਈ ਗੱਲ ਤਾਂ ਇਹ ਹੋ ਗਈ ਵੀ ਇੱਥੋਂ ਤੱਕ ਵੀ ਇਹ ਚਲੇ ਗਏ। ਫਿਰ ਉਹਨਾਂ ਨੇ ਕਿਹਾ ਵੀ ਯਾਰ ਤੁਸੀਂ ਤਾਂ ਅੱਜ ਬਣਿਆ ਬਣਾਇਆ ਜਿਹੜਾ ਸ਼ਿਕਾਰ ਸੀ ਸਾਡੇ ਹੱਥੋਂ ਕੱਢਤਾ, ਤੁਸੀਂ ਗਾਹਾਂ ਵਾਲੀ ਪ੍ਰੋਸੈਸ ਤੋਂ ਸ਼ੁਰੂ ਕਰੋ, ਗਾਹਾਂ ਜਾ ਕੇ ਨਾਕਾ ਲਾਓ, ਨਾਕਾ ਲਾ ਕੇ ਫੇਰ ਤੁਸੀਂ ਉਹਨੂੰ ਇਸ ਤਰੀਕੇ ਨਾਲ ਆਪਦੇ ਪਲੇਂਜੇ 'ਚ ਲੈ ਕੇ ਫੇਰ ਤੁਸੀਂ ਕਰੋ। ਜੇ ਬਾਈ ਚਾਂਸ ਉਸ ਟਾਈਮ ਤੇ ਬਾਈ ਲੱਖਾ ਨਾ ਜਿਹੜਾ ਲਾਈਵ ਹੋਇਆ ਹੁੰਦਾ ਤਾਂ ਹੋ ਸਕਦਾ ਵੀ ਇਹ ਪਤਾ ਨਹੀਂ ਕੀ ਕੁਛ ਕਰਦੇ। ਜੇ ਪੰਜਾਬ ਦੇ ਮੁੰਡਿਆਂ ਨਾਲ ਕਰਦੇ ਆਏ ਨੇ, ਇਹ ਆਪਾਂ ਨੂੰ ਸ਼ਰੇਆਮ ਪਤਾ ਹੈਗਾ।
ਹੁਣ ਨਾ ਆਪਾਂ ਆ ਟੈਕਨੀਕਲ ਗੱਲ
ਇਹ
ਵਕੀਲ ਸਾਹਿਬ।
ਵਕੀਲ ਸਾਹਿਬ ਦੱਸ ਦਿਓ, ਆ ਫੜ ਲਓ ਕੀ ਇੱਕ ਤੁਹਾਨੂੰ ਗੱਲ ਦੱਸ ਦਈਏ ਕਿ ਕੀ ਹੋਇਆ ਤੇ ਕੀ ਅਸੀਂ ਕਰਨ ਜਾ ਰਹੇ ਹਾਂ ਟੈਕਨੀਕਲੀ ਲੱਖੇ ਵਾਲੇ ਕੇਸ, ਬਸ ਉਹ ਦੱਸ ਦਿਓ, ਫਿਰ ਬਾਕੀ ਗੱਲਾਂ ਆਪਣੀਆਂ ਹੋ।
ਕੱਲ ਆਪਣੀ ਜਿਵੇਂ ਗੱਲ ਹੋਈ ਸੀਗੀ ਕਿ ਅਸੀਂ ਜ਼ੀਰੋ ਐਫ ਆਈ ਆਰ ਕਰਾ ਰਹੇ ਹਾਂਗੇ, ਪਰ ਕੱਲ ਰੁੱਕਾ ਵੀ ਭੇਜਿਆ ਗਿਆ ਸੀਗਾ ਤੇ ਰੁੱਕੇ ਦੇ ਉੱਤੇ ਉਹ ਕਰਦੇ ਹੋਏ ਅੱਜ ਉਹਨਾਂ ਨੇ ਐਕਟ ਕੀਤਾ ਹੈਗਾ ਤੇ ਉੱਥੋਂ ਨੇ ਜਿਹੜੇ ਤਬੇ ਦੇ ਮੁਲਾਜ਼ਮ ਆ ਕੇ ਗਏ ਹੈਗੇ, ਲੱਖਾ ਸਿੰਘ ਸਿਧਾਣਾ ਤੇ ਹੁਬੂ ਜਿਸ ਤਰੀਕੇ ਦੇ ਨਾਲ ਕਿਹਾ ਸੀ ਮੇਰੇ ਤੇ ਤਸ਼ੱਦਦ ਹੋਇਆਗਾ, ਉਹ ਸਾਰੇ ਦੇ ਸਾਰੇ ਉਹਨਾਂ ਨੇ ਬਿਆਨ ਕਲਮਬੱਧ ਕੀਤੇ ਹੈਗੇ। ਇੱਕ ਤਾਂ ਇਹ ਗੱਲ ਆ ਜਾਂਦੀ ਹੈਗੀ, ਦੂਸਰੀ ਗੱਲ ਆ ਜਾਂਦੀ ਕਿ ਅਸੀਂ ਜਿਹੜੇ ਡੀਐਸਪੀ ਸਤਵੀਰ ਸਿੰਘ ਹੈਗਾ, ਉਹਨੂੰ ਅਸੀਂ ਦੱਸਣਾ ਕਿ ਧਮਕੀ ਕਿਵੇਂ ਦੇਈਦੀ ਹੈਗੀ, ਜਿਹੜਾ ਬਰਨਾਲੇ ਦਾ ਹੈਗਾ, ਕਿ ਉਹ ਕਹਿ ਰਿਹਾ ਸੀ ਕਿ ਜੇ ਲੱਖਾ ਸਿੰਘ ਸਿਧਾਣਾ ਜਾਂ ਕੋਈ ਵੀ ਬੰਦਾ ਇਹਦੇ ਖਿਲਾਫ, ਸਾਡੇ ਖਿਲਾਫ, ਬਰਨਾਲਾ ਪੁਲਿਸ ਦੇ ਖਿਲਾਫ ਕੋਈ ਵੀ ਕੋਈ ਐਫ ਆਈ ਆਰ ਜਾਂ ਕੋਈ ਵੀ ਕੇਸ ਲੌਂਚ ਕਰਾਊਗਾ ਜਾਂ ਪਰਸਿਊ ਕਰੂਗਾ ਤਾਂ ਅਸੀਂ ਉਹਨੂੰ ਦੇਖਾਂਗੇ, ਉਹਨੂੰ ਚੱਕ ਕੇ ਅਸੀਂ ਅਸੀਂ ਕਹਿੰਦੇ ਹੁਣ ਇਹਦੇ ਨਾਲ ਖੜੇ ਨੂੰ ਚੱਕ ਕੇ ਤੇ ਉਂਗਲ ਲਾ ਕੇ ਦਿਖਾਓ। ਅਸੀਂ ਕੱਲ D G P Punjab, S S P Barnala, S S P Bathinda, C M Punjab, ਮਾਨਯੋਗ ਚੀਫ ਜਸਟਿਸ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੂੰ ਵੀ ਕੀਤੀ ਹੈਗੀ, ਸਪੀਕਰ ਸਾਹਿਬ ਨੂੰ ਵੀ ਅਸੀਂ ਭੇਜ ਚੁੱਕੇ ਹਾਂਗੇ। ਔਰ ਅਸੀਂ ਮੈਂ ਦੱਸਣਾ ਚਾਹੁੰਦੇ ਹਾਂਗੇ ਕਿ ਅਸੀਂ ਤੁਸੀਂ ਇੱਥੇ ਦਾ ਛੱਡੋ, ਇੱਥੇ ਦਾ ਕਿਤੇ ਹਾਈ ਕੋਰਟ ਛੱਡੋ, ਤੁਹਾਨੂੰ ਸੁਪਰੀਮ ਕੋਰਟ ਦਾ ਰੈੱਡ ਐਂਟਰੀ ਤੁਹਾਡੀਆਂ ਜਿਹੜੀ ਤੁਹਾਡੀਆਂ ਨਾ ਜ਼ਿੰਦਗੀ ਏਸੀਆਰ ਦੇ ਵਿੱਚ ਲਿਖਾਵਾਂਗੇ ਤੁਹਾਡੇ, ਜਿਹੜਾ ਤੁਸੀਂ ਇਹ ਤਸ਼ੱਦਦ ਕੀਤਾ, ਕਿਉਂਕਿ ਤੁਹਾਨੂੰ ਇਸ ਚੀਜ਼ ਦਾ ਸ਼ਾਇਦ ਨਹੀਂ ਪਤਾ ਹੋਣਾ। ਤੁਹਾਨੂੰ ਇਹ ਜਿੰਨੇ ਪ੍ਰੈਜ਼ੀਡੈਂਟ ਇਹਨਾਂ ਨੂੰ ਮੈਡਲ ਮਿਲਦੇ ਨੇਗੇ, ਉਹ ਜਿਵੇਂ ਤੁਸੀਂ ਪੈਸਾ ਨੂੰ ਇੱਕ ਉਦਾਹਰਨ ਦਿੰਦਾ ਪਰਮਰਾਜ ਸਿੰਘ ਉਮਰਾ ਨੰਗਲ ਦੀ, ਗੁਰਨਾਮ ਸਿੰਘ ਬੰਡਾਲਾ ਦਾ ਉਹਨੂੰ ਇੱਕ ਮੈਡਲ ਮਿਲਦਾ ਹੈਗਾ ਪਰਮਰਾਜ ਸਿੰਘ ਉਮਰਾ ਨੰਗਲ ਨੂੰ ਕਿ ਜੀ ਇਹਨੇ ਗੁਰਨਾਮ ਸਿੰਘ ਬੰਡਾਲਾ ਨੂੰ ਜੀ ਮਾਰ ਦਿੱਤਾ ਹੈਗਾ ਔਰ ਇਹਨੂੰ ਪ੍ਰੈਜ਼ੀਡੈਂਟ ਮੈਡਲ ਵਾਸਤੇ ਰਿਕਮੈਂਡ ਕੀਤਾ ਜਾਂਦਾ ਹੈ। ਥੋੜੇ ਸਾਲਾਂ ਬਾਅਦ ਗੁਰਨਾਮ ਸਿੰਘ ਬੰਡਾਲਾ ਜਿਹੜੇ ਅੱਜ ਕੱਲ੍ਹ ਦਮਦਮੀ ਟਕਸਾਲ ਦਾ ਨਾਲ ਨੇ, ਉਹ ਵਾਪਸ ਆਉਂਦੇ ਨੇ, ਉਹ ਕਹਿੰਦੇ ਜੀ ਮੈਂ ਤਾਂ ਜਿੰਦਾ ਗਾ। ਫਿਰ ਮਰਨ ਵਾਲਾ ਕੌਣ ਸੀਗਾ? ਇੱਕ ਮੈਂ ਇੱਕ ਉਦਾਹਰਨ ਦਿੰਦਾ ਗਾ ਤੁਹਾਨੂੰ, ਉਹ ਇੱਕ ਪਰਿਵਾਰ ਸੀਗਾ, ਉਹ ਬਹੁਤ ਸਾਲ ਚੁੱਪ ਰਿਹਾ। ਇਸ ਵਕਤ ਉਹ ਮਾਨਯੋਗ ਹਾਈ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਹੈਗਾ ਕਿ ਉਹ ਬੰਦਾ ਕੌਣ ਹੈਗਾ। ਦੇਖੋ, ਜੇ ਤੁਸੀਂ ਬੰਦੇ ਜਿਸ ਜੇ ਤਾਂ ਗਵਰਨਮੈਂਟ ਨੇ ਦੇਖਣਾ ਕਿ ਜਿਹੜਾ ਬੰਦਾ ਤੁਸੀਂ ਮਾਰ ਕੇ ਉਹਨੂੰ ਦੇ ਉੱਤੇ ਉਹਨੂੰ ਪ੍ਰੈਜ਼ੀਡੈਂਟ ਮੈਡਲ ਦੇ ਰਹੇ ਹੋਗੇ ਔਰ ਉਸ ਤੋਂ ਬਾਅਦ ਵੀ ਹੋਵੇਗਾ। ਇਹ ਤਾਂ ਮੈਂ ਇੱਕ ਕਹਾਣੀ ਹੈਗੀ। ਜਿੰਨੇ ਜੇ ਕਿਤੇ ਅਸੀਂ ਕੱਲ ਉਹਨਾਂ ਦੇ ਪ੍ਰੈਜ਼ੀਡੈਂਟ ਇਹਨਾਂ ਨੂੰ ਪੁਲਿਸ ਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਤੁਸੀਂ ਬਹੁਤ ਜ਼ਿਆਦਾ, ਜਿਵੇਂ ਲੱਖਾ ਸਿੰਘ ਦਾ ਦੱਸ ਰਹੇ ਸੀਗੇ ਕਿ ਉਹ ਬੜਾ ਨਾਜ਼ ਕਰ ਰਹੇ ਸੀਗੇ ਕਿ ਅਸੀਂ ਪੁਲਿਸ ਮੁਕਾਬਲੇ ਐਂ ਹੀ ਕਰ ਦਿੰਨੇ ਆਂਗੇ, ਜਿਹੜੇ ਤੁਹਾਡੇ ਵੱਡੇ ਬਜ਼ੁਰਗ ਹੈ ਨਾ, ਜਿਹੜੇ ਜਿਹਨਾਂ ਤੁਸੀਂ ਮਾਣ ਕਰਦੇ ਹੋਗੇ ਵੀ ਇੱਥੇ ਇੱਥੇ ਛਾਤੀ ਤੇ ਲਾ ਕੇ ਪ੍ਰੈਜ਼ੀਡੈਂਟ ਮੈਡਲ, ਅਸੀਂ ਆਰਟੀਆਈ ਚ ਇੱਕ ਇੱਕ ਦੀ ਫਾਈਲ ਕਢਾ ਲਾਂਗੇ ਔਰ ਇਹ ਸਾਡਾ ਕੰਮ ਹੁਣ ਸ਼ੁਰੂ ਅਸੀਂ ਕਰ ਦੇਣਾ ਹੈਗਾ ਤੇ ਇੱਕ ਇੱਕ ਨੂੰ ਨੰਗਾ ਕਰਾਂਗੇ ਕਿ ਤੁਸੀਂ ਪਿਛਲੇ ਚਾਲੀ ਸਾਲ ਤੋਂ ਸਾਡੀ ਨੌਜਵਾਨੀ ਨੂੰ ਕੋਹ ਕੋਹ ਕੇ ਮਾਰ ਰਹੇ ਹੋ ਤੇ ਹੁਣ ਵਾਲੀ ਸਾਡੀ ਆਉਣ ਵਾਲੀ ਨਵੀਂ ਨਸਲ ਨੂੰ ਤੁਸੀਂ ਮਾਰਨ ਦੀ ਤਿਆਰੀ ਕਰ ਰਹੇ ਹੋ।
ਜਿਹੜੀ ਮੈਡੀਕਲ ਰਿਪੋਰਟ ਆਈ ਹੈ, ਉਹਦੇ ਚ ਕਿੰਨਾ ਕੁ ਤਸ਼ੱਦਦ ਹੋਇਆ ਸਭ?
ਮੈਡੀਕਲ ਰਿਪੋਰਟ ਸਾਨੂੰ ਕਰੂੰਗਾ ਜੀ, ਉਹ ਮੈਡੀਕਲ ਦੀ ਰਿਪੋਰਟ ਕਿਉਂਕਿ ਅੱਜ ਅਸੀਂ ਹੁਣੀ ਸਾਨੂੰ ਉਹਨਾਂ ਨੇ ਦੇ ਰਹੇ ਹੈਗੇ, ਅਸੀਂ ਅਪਲਾਈ ਕੀਤੀ ਹੋਈ ਹੈਗੀ, ਉਹ ਤੋਂ ਬਾਅਦ ਜੋ ਹੋਊਗਾ ਅਸੀਂ ਤੁਹਾਨੂੰ ਦੱਸਾਂਗੇ।
ਠੀਕ ਹੈ ਜੀ।
ਠੀਕ।